ਕੇਨਰਾ ਬੈਂਕ ਅਕਲਪੁਰ ਰੋਡ ਫਿਲੌਰ ਵਿੱਚ ਅੱਜ ਦੋ ਠੱਗ ਔਰਤਾਂ ਨੇ ਇੱਕ ਬਜ਼ੁਰਗ ਵਿਅਕਤੀ ਦੀ ਜੇਬ ਚੋਂ ਚਲਾਕੀ ਨਾਲ 40,000 ਰੁਪਏ ਕੱਢੇ ਜਾਣ ਦਾ ਸਮਾਚਾਰ ਮਿਲਿਆ ਹੈ। ਇਸ ਸੰਬੰਧੀ ਕਰਨੈਲ ਰਾਮ ਪੁੱਤਰ ਦਰਸ਼ਨ ਦਾਸ ਵਾਸੀ ਗੰਨਾ ਪਿੰਡ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਨੇ ਕੇਨਰਾ ਬੈਂਕ ਚੋਂ 40,000 ਰੁਪਏ ਕਢਵਾਏ ਤੇ ਆਪਣੀ ਜੇਬ ਦੇ ਵਿੱਚ ਪਾ ਲਏ। ਬੈਂਕ ਅੰਦਰ ਬੈਠ ਕੇ ਉਹ ਬੈਂਕ ਦੀ ਕਾਪੀ ਦੀ ਐਂਟਰੀ ਚੈੱਕ ਕਰ ਰਿਹਾ ਸੀ। ਮਤਲਬ ਜਦੋਂ ਉਹਨੇ 40,000 ਰੁਪਏ ਕਢਾ ਲਏ ਤਾਂ ਉਹ ਬੈਂਕ ਦੇ ਅੰਦਰ ਬਹਿ ਗਿਆ ਤੇ ਉਹਨੇ ਦੇਖਿਆ ਕਿ ਮੈਂ ਕਿਉਂ ਨਾ ਇਹਦੇ ਵਿੱਚ ਕੀ ਮੇਰੀ ਐਂਟਰੀ ਪਈ ਹੈ ਜਾਂ ਨਹੀਂ ਹੈ। ਉਹ ਬੈਂਕ ਦੇ ਵਿੱਚ ਹੀ ਬੈਠ ਕੇ ਕਾਪੀ ਦੀ ਐਂਟਰੀ ਚੈੱਕ ਕਰ ਰਿਹਾ ਸੀ ਤਾਂ ਦੋ ਔਰਤਾਂ ਉਸ ਦੇ ਕੋਲ ਆ ਕੇ ਬਹਿ ਗਈਆਂ ਤੇ ਚਲਾਕੀ ਨਾਲ ਉਸ ਦੀ ਜੇਬ ਚੋਂ 40,000 ਰੁਪਏ ਕੱਢ ਕੇ ਤੁਰ ਪਈਆਂ। ਜਦੋਂ ਉਹ ਵੀ ਤੁਰਨ ਲੱਗਾ, ਜਿਹਦੇ ਜੇਬ ਵਿੱਚ ਮਤਲਬ 40,000 ਰੁਪਏ ਸੀਗੇ, ਔਰਤਾਂ ਤੇ ਕੱਢ ਕੇ ਤੁਰ ਪਈਆਂ, ਪਰ ਜਦੋਂ ਉਹ ਆਦਮੀ ਵੀ ਤੁਰਨ ਲੱਗਾ ਤਾਂ ਉਸਨੇ ਆਪਣੀ ਜੇਬ ਨੂੰ ਹੱਥ ਲਾਇਆ ਤਾਂ ਜੇਬ 'ਚ ਪਏ ਪੈਸੇ ਨਹੀਂ ਸਨ, ਜਿਸ ਤੋਂ ਬਾਅਦ ਉਸਨੇ ਰੌਲਾ ਰੱਪਾ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਬੈਂਕ ਦੇ ਸਿਕਿਉਰਿਟੀ ਗਾਰਡ ਨੇ ਦੋਹਾਂ ਔਰਤਾਂ ਨੂੰ ਗੇਟ ਤੇ ਕਾਬੂ ਕਰਕੇ ਥਾਣਾ ਫਿਲੌਰ ਨੂੰ ਸੂਚਿਤ ਕਰ ਦਿੱਤਾ। ਮੌਕੇ ਤੇ ਥਾਣਾ ਫਿਲੌਰ ਦੇ ਮੁਖੀ ਇੰਸਪੈਕਟਰ ਸੁਖਦੇਵ ਸਿੰਘ ਪੁਲਿਸ ਕਰਮਚਾਰੀਆਂ ਅਤੇ ਮਹਿਲਾ ਪੁਲਿਸ ਮੁਲਾਜ਼ਮਾਂ ਨਾਲ ਬੈਂਕ ਦੇ ਵਿੱਚ ਪਹੁੰਚ ਗਏ ਤੇ ਔਰਤਾਂ ਦੀ ਜਦੋਂ ਤਲਾਸ਼ੀ ਲਈ ਤਾਂ ਇਹਨਾਂ ਦੇ ਕੋਲੋਂ ਤੁਸੀਂ ਹੈਰਾਨ ਹੋਵੋਗੇ ਕਿ 40,000 ਰੁਪਏ ਬਰਾਮਦ ਕਰ ਲਏ। ਥਾਣਾ ਮੁਖੀ ਫਿਲੌਰ ਸੁਖਦੇਵ ਸਿੰਘ ਨੇ ਕਿਹਾ ਕਿ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਆਪਣਾ ਨਾਂ ਪੂਜਾ ਪਤਨੀ ਨੋਜਨ ਵਾਸੀ ਕਰੀਂਗ ਬੋੜਾ, ਜ਼ਿਲ੍ਹਾ ਰਾਜਗੜ੍ਹ, ਮੱਧ ਪ੍ਰਦੇਸ਼ ਔਰ ਦੂਜਾ ਭੋਲੀ ਬਾਈ ਦੀਪਾਨੀ ਪਤਨੀ ਰਘਵੀਰ ਦੀਪਾਨੀ ਵਾਸੀ ਪਿੰਡ ਉਲਖੇੜੀ ਬੋੜਾ, ਜ਼ਿਲ੍ਹਾ ਰਾਜਗੜ੍ਹ, ਮੱਧ ਪ੍ਰਦੇਸ਼, ਹਾਲ ਵਾਸੀ ਨੇੜੇ ਰੇਲਵੇ ਸਟੇਸ਼ਨ ਲੁਧਿਆਣਾ ਦੱਸਿਆ। ਮਤਲਬ ਕਿ ਫਿਲਹਾਲ ਜਿਹੜੇ ਆ ਕਿ ਇਹ ਲੁਧਿਆਣਾ ਰੇਲਵੇ ਸਟੇਸ਼ਨ ਦੇ ਉੱਪਰ ਰਹਿ ਰਹੇ ਸਨ। ਇਹਨਾਂ ਦੇ ਵਿਰੁੱਧ ਜਿਹੜਾ ਆ ਕਿ ਫਿਲੌਰ ਵਿਖੇ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ, ਵੀਡੀਓ ਨੂੰ ਚੱਲਦੇ ਚੱਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਜਿਸ ਤਰ੍ਹਾਂ ਵੀਡੀਓ ਚੱਲ ਰਹੀ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਜਿੰਨੇ ਵੀ ਜ਼ਿਲ੍ਹੇ ਨੇ ਜਾਂ ਹੋਰ ਜੋ ਵੀ ਖਬਰਾਂ ਆਉਂਦੀਆਂ ਨੇ, ਉਹ ਤੁਹਾਡੇ ਤੱਕ ਪਹੁੰਚ ਸਕੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਕਰਨੈਲ ਰਾਮ।
ਇਹ ਜਿਹੜੀ ਪੈਸਿਆਂ ਦੀ ਲੁੱਟ ਖੋਹ ਹੋਈ ਹੈ, ਤੁਹਾਡੇ ਨਾਲ ਹੋਈ ਹੈ?
ਹਾਂਜੀ, ਹਾਂਜੀ।
ਕਿੰਨੇ ਪੈਸੇ ਸੀ?
40,000।
40,000?
ਹਾਂਜੀ।
ਤੁਹਾਨੂੰ ਪਤਾ ਨਹੀਂ ਲੱਗਾ ਜੇ ਲੇਡੀ ਤੁਹਾਡੇ ਕੋਲ ਆ ਕੇ ਬੈਠੀਆਂ ਤੁਹਾਡੀ ਜੇਬ?
ਉੱਦਾਂ ਬੈਠੀਆਂ, ਹੁਣ ਮੈਨੂੰ ਕੀ ਪਤਾ ਵੀ ਉਹ ਬੈਂਕ ਚੋਂ ਪੈਸੇ ਕਢਾਉਣ ਆਈਆਂ ਜਾਂ ਉੱਦਾਂ ਹੀ ਬਹਿ ਗਈਆਂ।
ਜੀ।
ਹੁਣ ਇਹ ਥੋੜ੍ਹੀ ਪਤਾ ਵੀ ਕੌਣ ਹੈ ਉਹ, ਮੈਂ ਇੱਦਾਂ ਕਹਿ ਥੋੜ੍ਹੀ ਸਕਦਾ। ਉਹ ਕੁਰਸੀ ਤੇ ਆ ਕੇ ਬਰਾਬਰ ਬਹਿ ਗਈਆਂ।
ਠੀਕ ਹੈ ਜੀ।
ਪਹਿਲਾਂ ਬੈਠੀਆਂ ਨੇ, ਮੇਰੀ ਨੂੰਹ ਉੱਥੇ ਐਂਟਰੀ ਕਰਾਉਂਦੀ ਹੈ।
ਜੀ।
ਮੈਂ ਉਹਦੇ ਵੱਲ ਨੂੰ ਦੇਖੀ ਜਾਣਾ, ਇੱਦਾਂ ਮੇਰਾ ਧਿਆਨ ਹੈ, ਉਹਨੇ ਦਬਾ ਜੇਬ ਚੋਂ ਇੱਦਾਂ ਹੱਥ ਮਾਰਿਆ ਤਾਂ ਇੱਦਾਂ ਹੀ ਕੱਢ ਕੇ ਦੱਸੀ ਤੁਰ ਪਈਆਂ।
ਓਕੇ।
ਜਦੋਂ ਤੁਰੀਆਂ ਤਾਂ ਮੈਂ ਨਾਲ ਹੀ ਜੇਬ ਨੂੰ ਹੱਥ ਮਾਰਿਆ, ਮੈਂ ਉਦੋਂ ਹੀ ਹਾਕ ਮਾਰ ਲਈ, ਮੈਂ ਕਿਹਾ, "ਖੜ੍ਹ ਜਾ ਬੀਬੀ, ਤੇਰੇ ਕੋਲ ਪੈਸੇ ਆ ਮੇਰੇ, ਲੈ ਜਾਈਂ।"
ਜੀ।
ਜਦ ਨੂੰ ਆ ਭਾਜੀ ਨੇ ਉਹ ਨੱਠ ਕੇ ਫੜ ਲਈ ਤੇ ਉਹਨੇ ਥੱਲੇ ਉਹ ਜਿੱਥੇ ਪੌਦੇ ਲੱਗੇ ਆ, ਉਹਨੂੰ ਥੱਲੇ ਸੁੱਟ ਦਿੱਤੇ ਪੈਸੇ।
ਓਕੇ।
ਜਦ ਉਹਨੇ ਥੱਲੇ ਸੁੱਟੇ, ਮੈਂ ਪਹਿਲਾਂ ਪੈਸੇ ਚੱਕੇ।
ਓਕੇ।
ਉਹਨੇ ਸੁੱਟ ਤੇ ਚੱਕ ਲਏ। ਫਿਰ ਫੜ ਲਈਆਂ ਭਾਜੀ ਉਹਨਾਂ ਨੇ, ਇਹਨਾਂ ਨੇ ਫੜ ਕੇ ਉੱਥੇ ਖੜ੍ਹੀਆਂ ਕਰ ਲਈਆਂ। ਉਹਨੇ ਦੋ ਤਿੰਨ ਚਪੇੜਾਂ ਵੀ ਮਾਰੀਆਂ, ਉਹ ਸੜਕ 'ਚੋਂ ਫੜ ਕੇ ਲਿਆਂਦੀਆਂ।
ਠੀਕ ਆ, ਦੋ ਜਣੀਆਂ ਸੀ ਨਾ?
ਦੋ ਜਾਣੇ।
ਠੀਕ ਆ। ਤੁਹਾਡੀ ਜੇਬ ਚੋਂ ਕੱਢੇ, ਜੇਬ ਕੱਟੀ ਨਹੀਂ, ਜੇਬ ਚੋਂ ਕੱਢੇ?
ਨਹੀਂ, ਨਹੀਂ, ਜੇਬ ਚੋਂ ਕੱਢੇ ਆ, ਬਾਕੀ ਜਾਣੀ ਕੱਟੀ ਨਹੀਂ, ਏਦਾਂ ਹੀ ਦੱਸੀ ਖਿੱਚ ਲਈ। ਅਜੇ ਤਾਂ ਮੈਂ ਕਢਾ ਕੇ ਏਦਾਂ ਹੀ ਦੱਸੀ ਦੀ ਦੱਸੀ ਜੇਬ 'ਚ ਏਦਾਂ ਹੀ ਪਾਈ ਆ 40,000 ਦੀ।
ਓਕੇ।
ਏਦਾਂ ਹੀ ਉਹ ਕੱਢ ਕੇ ਤੁਰ ਪਈਆਂ।
ਠੀਕ ਹੈ ਜੀ। ਜਦੋਂ ਜੇਬ ਹਲਕੀ ਲੱਗੀ, ਫੇਰ ਤੁਹਾਨੂੰ ਪਤਾ ਲੱਗਾ ਵੀ
ਹਲਕੀ, ਮੈਂ ਉਦਾਂ ਹੀ ਹੱਥ ਮਾਰਿਆ, ਰੱਬੀ ਮੈਂ ਮਾਰ ਬੈਠਾ, ਮੈਂ ਕਿਹਾ ਕੀ ਪਤਾ ਸੀ।
ਅੱਛਾ, ਉਦਾਂ ਨਹੀਂ ਪਤਾ ਲੱਗਾ ਤੁਹਾਨੂੰ?
ਉਦਾਂ ਨਹੀਂ, ਉਹ ਤਾਂ ਤੁਰ ਪਈਆਂ। ਜਦ ਤੁਰੀਆਂ ਮੈਨੂੰ ਸ਼ੱਕ ਪੈ ਗਿਆ ਵੀ ਇਹ ਕਾਹਤੇ ਤੁਰੀਆਂ ਐਡੀ ਛੇਤੀ ਯਾਰ, ਪੈਸੇ ਨਹੀਂ ਕਢਾਏ, ਉੱਥੇ ਗਈਆਂ ਨਹੀਂ, ਕੋਈ ਭਰਾਏ ਨਹੀਂ।
ਓਕੇ, ਪੈਸੇ ਬਰਾਮਦ ਹੋ ਗਏ ਨਾ ਉਹਨਾਂ ਕੋਲ?
ਹਾਂਜੀ, ਪੈਸੇ ਭਾਜੀ ਉਹਨਾਂ ਦੇ ਕੋਲ ਆ ਬੈਗ 'ਚ ਹੀ।
ਓਕੇ।
ਹਾਂਜੀ।
ਤੇ ਪੁਲਿਸ ਆ ਗਈ ਸੀ ਮੌਕੇ ਤੇ ਨਾ?
ਪੁਲਿਸ ਵਾਲੇ ਬਾਅਦ ਚ ਫੋਨ ਕੀਤਾ ਇਹਨਾਂ ਨੂੰ, ਫਿਰ ਇਹ ਬਾਅਦ ਚ ਆਏ।
ਓਕੇ, ਕਾਬੂ ਕਰ ਲਈਆਂ ਲੇਡੀਜ਼ ਉਹ?
ਆਹੋ, ਆ ਫੜ ਲਈ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਆ।
ਸਰ, ਤੁਸੀਂ ਇਹ ਕੇਨਰਾ ਬੈਂਕ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਹੋ?
ਸਿਕਿਉਰਿਟੀ ਗਾਰਡ, ਹਾਂਜੀ।
ਅੱਜ ਜਿਹੜੀ ਲੁੱਟ ਖੋਹ ਹੋਈ ਹੈ ਇੱਥੇ ਇੱਕ ਜੈਂਟਸ ਦੇ ਨਾਲ, ਤੁਸੀਂ ਮੇਰੇ ਖਿਆਲ ਉਹਨੂੰ ਲੇਡੀ ਨੂੰ ਕਾਬੂ ਕੀਤਾ ਹੈਗਾ।
ਹਾਂਜੀ, ਹਾਂਜੀ।
ਸਰ, ਕਿੱਦਾਂ ਦਾ ਮਾਹੌਲ ਸੀਗਾ? ਕਿ ਭੱਜ ਗਈਆਂ ਸੀ ਜਾਂ ਤੁਸੀਂ ਇੱਥੋਂ ਕਾਬੂ ਕਰ ਲਈਆਂ?
ਨਹੀਂ ਜੀ, ਇੱਕ ਬਜ਼ੁਰਗ ਦੇ ਇੱਥੇ 40,000 ਰੁਪਏ ਉਹਨੇ ਕੱਢ ਲਿਆ ਜੇਬ ਚੋਂ।
ਜੀ।
ਕੱਢ ਕੇ ਜਦੋਂ ਭੱਜਣ ਗਏ, ਗੇਟ ਤੇ ਫੜ ਲਈਆਂ।
ਜੀ, ਜਦ ਰੌਲਾ ਪਿਆ ਤਾਂ ਤੁਸੀਂ ਫੜੀਆਂ ਨਾ?
ਹਾਂਜੀ, ਹਾਂਜੀ, ਜ਼ਰੂਰ।
ਠੀਕ ਹੈ, ਪੈਸੇ ਉਹਨਾਂ ਦੇ ਕੋਲ ਬਰਾਮਦ ਹੋਏ ਆ?
ਹਾਂਜੀ, ਹਾਂਜੀ, ਉਹਦੇ ਕੋਲੋਂ ਹੀ।
ਸਰ, ਇੱਕ ਕੇਨਰਾ ਬੈਂਕ ਦੇ ਵਿੱਚ ਲੁੱਟ ਖੋਹ ਹੋਈ ਆ ਇੱਕ ਜੈਂਟਸ ਦੇ ਨਾਲ। ਸਰ, ਕਿੰਨੇ ਪੈਸੇ ਲੁੱਟ ਖੋਹ ਹੋਈ ਸੀ ਔਰ ਕਿੰਨੀਆਂ ਲੇਡੀਜ਼ ਨੇ ਇਹ ਲੁੱਟ ਖੋਹ ਕੀਤੀ ਹੈਗੀ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੇਨਰਾ ਬੈਂਕ ਅਕਲਪੁਰ ਰੋਡ ਦੇ ਉੱਤੇ ਦੋ ਲੇਡੀਜ਼, ਜੋ ਇੱਕ ਇਹਨਾਂ ਦਾ ਕਸਟਮਰ ਸੀ ਕਰਨੈਲ ਰਾਮ ਸਨ of ਦਰਸ਼ਨ ਦਾਸ ਵਾਸੀ ਗੰਨਾ ਪਿੰਡ ਤੇ ਉਹਨਾਂ ਦੀ ਨੂੰਹ ਨੀਲਮ, ਜੋ ਪੈਸੇ ਕਾਊਂਟਰ ਤੋਂ ਕਢਵਾ ਕੇ ਆਪਣੇ ਕਮੀਜ਼ ਦੇ ਸਾਈਡ ਵਾਲੀ ਜੇਬ ਵਿੱਚ ਪਾਏ ਹੋਏ ਸੀ। ਜੋ ਦੋ ਲੇਡੀਜ਼ ਸੀ, ਉਹਨਾਂ ਨੇ ਬੜੀ ਚੁਸਤੀ ਦੇ ਨਾਲ ਜੇਬ ਵਿੱਚੋਂ ਪੈਸੇ ਖਿੱਚ ਲਏ, ਜੋ ਇਹ ਅਮਾਉਂਟ 40,000 ਰੁਪਏ ਦੀ ਸੀ, ਜੋ ਬੈਂਕ ਗਾਰਡ ਨੇ ਬੜੀ ਹੁਸ਼ਿਆਰੀ ਨਾਲ ਉਹਨੂੰ ਮੌਕੇ ਦੇ ਉੱਤੇ ਹੀ ਬਾਹਰ ਭੱਜਣ ਵੇਲੇ ਕਾਬੂ ਕਰ ਲਿਆ। ਜੋ ਹੁਣ ਮੌਕੇ ਤੇ ਅਸੀਂ ਆਏ ਹਾਂ, ਇਨਵੈਸਟੀਗੇਟ ਕੀਤਾ ਗਿਆ। ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦੀਪਾਨੀ, ਵਾਈਫ ਆਫ ਰਘਵੀਰ ਦੀਪਾਨੀ, ਵਾਸੀ ਉਲਖੇੜੀ, ਡਿਸਟ੍ਰਿਕਟ ਰਾਜਗੜ੍ਹ MP, ਅਤੇ ਇਸ ਦੀ ਸਾਥਣ ਜੋ ਪੂਜਾ ਵਾਈਫ ਆਫ ਨੌਜਨ, ਵਾਸੀ ਕਰੀਹਾ, ਜ਼ਿਲ੍ਹਾ ਰਾਜਗੜ੍ਹ MP, ਜੋ ਹੁਣ ਇਹ ਅੱਜ ਕੱਲ੍ਹ ਰੇਲਵੇ ਸਟੇਸ਼ਨ ਲੁਧਿਆਣਾ ਵਿਖੇ ਰਹਿੰਦੇ ਨੇ, ਜੋ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।
ਜੀ ਸਰ, ਇਹਨਾਂ ਪਹਿਲਾਂ ਵੀ ਕੁਛ ਇਹਨਾਂ ਦਾ ਮੁਕੱਦਮਾ ਦਰਜ
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ, ਜੋ ਇੱਕ ਲੇਡੀ ਦੇ ਉੱਤੇ ਦੋ ਮੁਕੱਦਮੇ ਨੇ ਔਰ ਇੱਕ ਪੂਜਾ ਦੇ ਉੱਤੇ ਇੱਕ ਆ, ਜੋ ਹੋਰ ਵੀ ਇਹਨਾਂ ਤੋਂ ਅੱਗੋਂ ਪੁੱਛਗਿੱਛ ਕੀਤੀ ਜਾਵੇਗੀ।
ਠੀਕ ਹੈ ਸਰ, ਦੋ ਹੀ ਲੇਡੀ ਸੀ ਸਰ ਇਹ?
ਹਾਂਜੀ, ਦੋਹੇ ਲੇਡੀਜ਼ ਨੇ। ਅਸੀਂ ਸੀਸੀਟੀਵੀ ਕੈਮਰਾ ਵੀ ਚੈੱਕ ਕੀਤਾ ਗਿਆ, ਦੋ ਹੀ ਲੇਡੀਜ਼ ਵੱਲੋਂ ਇਹ ਵਾਰਦਾਤ ਕੀਤੀ ਗਈ ਸੀ, ਜੋ ਮੌਕੇ ਤੇ ਹੀ ਇਹ ਕਾਬੂ ਆ ਗਈਆਂ। ਉਹ ਹੁਣ ਇਹਨਾਂ ਦੇ ਖਿਲਾਫ
ਤੇ ਪੈਸੇ ਦੀ ਬਰਾਮਦੀ ਹੋ ਗਈ ਸਰ?
ਹਾਂਜੀ, ਹੋ ਚੁੱਕੀ ਹੈ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।